ਬਸ ਵੀਰੇ, ਮੇਰੇ ਦਾਦਾ ਜੀ ਨੂੰ ਸ਼ੌਂਕ ਸੀਗਾ ਜੀ, ਉਹ ਰਹੇ ਨਹੀਂ ਵੀਰੇ ਹੁਣ ਜੀ, ਉਹਨਾਂ ਦੀ ਡੈਥ ਹੋ ਗਈ ਜੀ, ਤੇ ਤਾਂ ਕਰਕੇ ਵੀਰੇ ਬਸ ਉਹਨਾਂ ਦੇ ਕਰਕੇ ਹੀ ਲਿਆ ਜੀ।
ਅੱਛਾ ਅੱਛਾ, ਠੀਕ ਹੈ।
ਪਹਿਲਾਂ ਵੀਰੇ ਟਰੈਕਟਰ ਸਾਡੇ ਕੋਲ ਸੱਤ ਅੱਠ
ਉਹਨਾਂ ਦੇ ਕਰਕੇ।
ਛਤਰੀ ਸੁਤਰੀ ਲਵਾ ਕੇ ਵੀਰੇ ਇਹਨੂੰ।
ਟਰੈਕਟਰ ਨੇ ਜੀ, ਸਾਰੇ
ਠੀਕ ਹੈ।
ਅੱਠ ਹੈਗੇ ਨੇ ਪਹਿਲਾਂ, ਅੱਠ ਨੇ, ਅੱਜ ਇਹ ਨੌਵਾਂ,
ਸਾਰੇ ਬ੍ਰਾਂਡ ਨੇ ਜੀ ਵੀਰੇ, ਬਸ ਇਹੀ ਨਹੀਂ ਸੀਗਾ ਵੀਰੇ, ਮੈਸੀ ਨਹੀਂ ਸੀਗਾ ਜੀ ਗੱਲ।
ਇਹੀ ਨਹੀਂ,
ਅੱਜ ਇਹ ਨੌਵਾਂ,
ਇਹ ਨੌਵਾਂ ਟਰੈਕਟਰ ਆ ਜੀ।
ਇਹ ਨੌਵਾਂ ਗਾ।
ਹਾਂ ਅੱਜ ਇਹ ਨੌਵਾਂ।
ਠੀਕ ਹੈ। ਇਹ ਫਿਰ ਬਾਈ ਸਪੈਸ਼ਲ ਆਰਡਰ ਦੇ ਕੇ ਮੰਗਾਇਆ,
ਹਾਂਜੀ ਹਾਂਜੀ ਵੀਰੇ, ਆਰਡਰ ਤੇ ਆਉਂਦਾ ਜੀ,
ਬਸ ਇਹ ਘਰੇ ਹੀ ਲਾਉਣਾ।
ਘਰ ਹੀ ਲਾਉਣਾਗਾ।
ਘਰੇ ਗੇੜਾ ਲੈਣ ਨੂੰ।
ਸਵਾ ਸੁਬਾ ਤੇ ਲੈ ਕੇ ਜਾਇਆ ਕਰਾਂਗੇ
ਠੀਕ ਹੈ, ਠੀਕ ਹੈ। ਆਲੇ ਦਾਲਿਓ ਬਾਈ। ਬਾਈ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ। ਆਹ ਦੇਖ ਲਓ, ਪੁਰਾਣੀ ਸ਼ੋਅ ਦੇ ਵਿੱਚ ਟਰੈਕਟਰ ਹੈ। ਮੈਂ ਸੋਚਿਆ ਵੀ ਕਿਤੇ ਤਿਆਰ ਕਰਵਾਇਆ, ਪਰ ਬਾਈ ਹੁਰੀ ਕਹਿੰਦੇ ਨਵਾਂ ਲਿਆ। ਕੀ ਹਾਲ ਨੇ ਬਾਈ, ਹੋਰ ਠੀਕ ਹੋ?
ਨਵਾਂ ਹੀ ਲਿਆ। ਹਾਂ ਵੀਰੇ, ਬਹੁਤ ਵਧੀਆ।
ਤੇ ਕਿਹੜਾ ਪਿੰਡ ਆ ਵੀਰ ਹੋਰਾਂ ਦਾ?
ਮੋਮਨਾਬਾਦ, ਮੋਮਨਾਬਾਦ।
ਮੋਮਨਾਬਾਦ ਪਿੰਡ ਆ ਜੀ, ਅਹਿਮਦਗੜ੍ਹ ਮੰਡੀ ਕੋਲ ਵੀਰੇ।
ਅੱਛਾ, ਅਹਿਮਦਗੜ੍ਹ ਮੰਡੀ ਕੋਲੇ ਮੋਮਨਬਾਦ ਪਿੰਡ, ਠੀਕ ਆ। ਇਹ ਕਿਵੇਂ ਬਾਈ ਯਾਰ, ਇਹਦਾ ਟਰੈਕਟਰ ਟਰੂਕਟਰ ਬੰਦ ਹੋ ਗਏ ਸੀਗੇ ਹਨਾ? ਕੀ ਸੀਨ ਹੈ ਇਹਦਾ? ਕਿਹੜੀ ਕੰਪਨੀ ਦਾ ਟਰੈਕਟਰ ਇਹ?
ਇਹ ਮੈਸੀ ਆ ਵੀਰੇ, ਟੈਫੇ।
ਮੈਸੀ ਟੈਫੇ।
ਹਾਂ ਜੀ
ਹਾਂ,
ਪਹਿਲਾਂ ਲੋਕ ਕਹਿੰਦੇ ਹੁੰਦੇ ਬਾਈ ਅਸੀਂ ਵੀ ਮੈਸੀ ਟੈਫੇ ਲਿਆਂਦਾ ਜਾਂ ਮੈਸੀ ਫਰਗੂਸਨ ਲਿਆਂਦਾ ਹਨਾ, ਉਹ ਚੀਜ਼ਾਂ ਆ ਗਈਆਂ ਮੰਨ ਲਾ।
ਹਾਂਜੀ ਹਾਂਜੀ ਹਾਂਜੀ,
ਇਹ ਫੁਲਕਾਰੀ ਫਲਕੂਰੀ ਯਾਰ ਬਾਈ
ਵੀਰੇ, ਕੋਈ ਨਹੀਂ, ਚੱਕ ਲਓ ਫੁਲਕਾਰੀ, ਚੈੱਕ ਚੱਕ ਕੇ ਲਾ ਲਾਂਗੇ।
ਫੇਰ ਲਾ ਲਾਂਗੇ ਕੋਈ ਨਾ।
ਫੇਰ ਲਾਣਾ, ਕੋਈ ਕੋਈ ਗੱਲ ਨੀ, ਕੋਈ ਗੱਲ ਨਹੀਂ, ਐਂ ਰਹਿਣ ਦੇ, ਤੁਸੀਂ ਕਿਹੜਾ ਘਰੇ ਲੈ ਕੇ ਜਾਇਓ। ਇਹ ਕਿਵੇਂ ਸ਼ੌਂਕ ਪਿਆ ਬਾਈ ਯਾਰ?
ਬਸ ਵੀਰੇ, ਮੇਰੇ ਦਾਦਾ ਜੀ ਨੂੰ ਸ਼ੌਂਕ ਸੀਗਾ ਜੀ, ਉਹ
ਬਸ ਦਾਦੇ ਦਾ
ਅੱਛਾ ਅੱਛਾ, ਠੀਕ ਹੈ।
ਰਹੇ ਨਹੀਂ ਵੀਰੇ ਹੁਣ ਜੀ, ਉਹਨਾਂ ਦੀ ਡੈਥ ਹੋ ਗਈ ਜੀ, ਤੇ ਤਾਂ ਕਰਕੇ ਵੀਰੇ ਬਸ ਉਹਨਾਂ ਦੇ ਕਰਕੇ ਹੀ ਲਿਆ ਜੀ। ਪਹਿਲਾਂ ਵੀਰੇ
ਉਹਨਾਂ ਦੇ ਕਰਕੇ।
ਹਾਂ,
ਟਰੈਕਟਰ ਸਾਡੇ ਕੋਲ ਸੱਤ ਅੱਠ ਟਰੈਕਟਰ ਨੇ ਜੀ,
ਛਤਰੀ ਸੁਤਰੀ ਲਵਾ ਕੇ ਵੀਰੇ ਇਹਨੂੰ।
ਠੀਕ ਹੈ।
ਸਾਰੇ ਸਾਰੇ ਬ੍ਰਾਂਡ ਨੇ ਜੀ ਵੀਰੇ, ਬਸ ਇਹੀ ਨਹੀਂ ਸੀਗਾ ਵੀਰੇ,
ਅੱਠ ਹੈਗੇ ਨੇ ਪਹਿਲਾਂ, ਅੱਠ ਨੇ, ਅੱਜ ਇਹ ਨੌਵਾਂ,
ਇਹੀ ਨਹੀਂ,
ਮੈਸੀ ਨਹੀਂ ਸੀਗਾ ਜੀ ਗੱਲ।
ਅੱਜ ਇਹ ਨੌਵਾਂ,
ਇਹ ਨੌਵਾਂ ਟਰੈਕਟਰ ਆ ਜੀ।
ਇਹ ਨੌਵਾਂ ਗਾ।
ਹਾਂ ਅੱਜ ਇਹ ਨੌਵਾਂ।
ਠੀਕ ਹੈ। ਇਹ ਫਿਰ ਬਾਈ ਸਪੈਸ਼ਲ ਆਰਡਰ ਦੇ ਕੇ ਮੰਗਾਇਆ,
ਹਾਂਜੀ ਹਾਂਜੀ ਵੀਰੇ, ਆਰਡਰ ਤੇ ਆਉਂਦਾ ਜੀ,
ਬਸ ਇਹ ਘਰੇ ਹੀ ਲਾਉਣਾ।
ਘਰੇ ਹੀ ਲਾਉਣਾਗਾ।
ਘਰੇ ਗੇੜਾ ਲੈਣ ਨੂੰ।
ਸਵਾ ਸੁਬਾ ਤੇ ਲੈ ਕੇ ਜਾਇਆ ਕਰਾਂਗੇ।
ਠੀਕ ਹੈ, ਠੀਕ ਹੈ। ਆਲੇ ਦਾਲਿਓ ਬਾਈ ਦਿਖਾ ਦਈਏ ਆਪਾਂ। ਮੈਂ ਕਹਿੰਦਾ ਵੀ ਯਾਰ ਜਿਹੜੇ ਕਿਸੇ ਵੀਰਾਂ ਨੇ ਨਾ, ਆਪਾਂ ਕਹਿ ਦਈਏ ਕਈ ਵਾਰ ਜੰਨਾ ਜੁੰਨਾ 'ਚ ਵੀ ਉਹ ਕਰਨਾ ਹਨਾ, ਜਾਂ ਬਾਈ ਹੁਰੀ ਕਹਿੰਦੇ ਸੋਹਾਂ ਸੂਹਾਂ ਤੇ ਲਿਆਇਆ ਕਰਾਂਗੇ ਬਾਈ। ਮੈਂ ਕਹਿੰਦਾ ਯਾਰ ਕਿਆ ਬਾਤ ਹੈ ਬਾਈ ਯਾਰ, ਪੂਰਾ ਟੌਪ ਦਾ ਉਹ ਹੈਗਾ।
ਯਾਰ ਵੀਰੇ, ਨਵੇਂ ਵਰਗੇ ਕਿੱਥੋਂ ਕਰ
ਸਹੀ ਗੱਲ ਹੈ, ਨਵਾਂ ਹੀ ਆ ਫੋਰਡ ਯਾਰ, ਇੱਥੋਂ ਪਤਾ ਲੱਗਦਾ ਹੈ।
ਨਵਾਂ ਨਵਾਂ ਹੀ
ਤਾਂ ਹੀ ਮੈਂ ਵੀ ਆਖਿਆ
ਪੁਰਾਣੀ ਸ਼ੋਅ ਚ ਜਮੇ ਪੁਰਾਣੀਆਂ, ਹੁਣ ਨਵੀਂ ਚ ਵੀ ਆਇਆ ਕਹਿੰਦਾ, ਉਹ ਨਹੀਂ ਵੀ ਇਹ ਪੁਰਾਣੀ ਚੀਜ਼ ਆ।
ਅੱਛਾ ਪੁਰਾਣੀ ਜੀ ਹੈਗੀ। ਹਾਂ, ਤਾਂ ਹੀ ਮੈਂ ਆ ਦੇਖ ਕੇ ਆ ਕੇ ਅਸੀਂ ਵੀ ਕਨਫਿਊਜ਼ ਹੋ ਗਿਆ ਉਸੇ 'ਚ। ਮੈਂ ਆਖਿਆ ਯਾਰ ਰੋਕ ਇੱਥੇ ਬਾਈ ਹੋਰਾਂ ਨੂੰ।
ਮੇਰੇ ਤਾਂ ਦੂਏ ਲਵਾਉਣੇ ਨੇ ਮਗਰਿਆੜ, ਮਗਰਿਆੜ ਦੂਏ ਲਵਾਉਣੇ ਨੇ।
ਅਜੇ ਆ ਮਗਰਿਆੜ ਵੀਰੇ ਚੇਂਜ ਕਰਨੇ ਆ, ਇਹ ਰਾਜਸਥਾਨ ਤੋਂ ਮਿਲਦੇ ਆ ਜੀ, ਕੰਨਾਂ ਵਾਲੇ ਜਿਹੜੇ ਆਉਂਦੇ ਨੇ ਉਹ ਲੱਗਣਗੇ ਵੀਰੇ।
ਅੱਛਾ, ਉਹ ਦੂਜੇ ਐ ਟੇਢੇ ਦੇ। ਹਾਂ ਹਾਂ ਹਾਂ, ਉਹ ਲਵਾਉਂਗੇ ਹੈ।
ਹਾਂਜੀ ਹਾਂ, ਉਹ ਕੰਪਨੀ ਵੀਰੇ ਦਿੰਦੀ ਆ, ਉਹ ਰਾਜਸਥਾਨ 'ਚ ਬੰਦਾ ਤਿਆਰ ਕਰਦਾ ਸਪੈਸ਼ਲ।
ਠੀਕ ਹੈ,
ਆਉਣਾ ਆਉਣਾ ਪੁੱਤ,
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ।
ਆਉਣੇ ਆਉਣੇ ਬਸ ਆਉਣੇ।
ਤੇ ਇਹ ਬਾਈ ਕਿੰਨਾ ਸਮਾਂ ਪਹਿਲਾਂ ਬੁੱਕ ਕਰਾਇਆ ਸੀਗਾ?
ਇਹ ਵੀਰੇ ਵੀਹ ਦਿਨ ਪਹਿਲਾਂ ਜੀ।
ਵੀਹ ਦਿਨ ਪਹਿਲਾਂ।
ਹਾਂਜੀ
ਬਾਈ ਨੂੰ ਘਰੋਂ ਫੋਨ ਆਈ ਜਾਂਦੇ ਨੇ, ਕਹਿੰਦੇ ਹੋਣਗੇ ਵੀ ਕਿੱਥੇ ਜਾ ਗਏ ਹੈ।
ਹਾਂ ਹਾਂ, ਆ ਜਾਓ ਕਹਿੰਦੇ।
ਹਾਂਜੀ ਹਾਂ
ਠੀਕ, ਸਟਾਰਟ ਕਰਿਓ ਬਾਈ ਮਾੜਾ ਇੱਕ ਵਾਰੀ, ਆਪਾਂ ਦੀ ਸਟਾਰਟਿੰਗ ਵੀ ਦਿਖਾਈਏ ਬਾਈ ਯਾਰ। ਤੇ ਲਓ ਵੀ ਤੁਹਾਨੂੰ ਸਟਾਰਟਿੰਗ ਦਿਖਾਉਣੇ ਆ। ਆਹਾ, ਕਿਆ ਬਾਤ ਹੈ ਮਹਾ ਬਾਈ, ਦੇਖੋ ਯਾਰ ਕਿਆ ਬਾਤ ਹੈ। ਤੇ ਇਧਰ ਆ ਮੀਟਰ ਮੂਟਰ ਆ ਗਿਆ ਹਰਾ ਹਨਾ।
ਹਾਂਜੀ ਹਾਂਜੀ ਵੀਰੇ,
ਠੀਕ ਆ, ਤੁਸੀਂ ਬਾਈ ਮੀਟਰ ਵੀ ਦੇਖ ਸਕਦੇ ਹੋ, ਪੰਦਰਾਂ ਕਿਲੋਮੀਟਰ ਹੀ ਇਹ ਚੱਲਿਆ ਹੋਇਆ ਹਨਾ।
ਉਹ ਤਾਂ ਲੈ ਕੇ ਜਾਂਦਾ ਵੀਰੇ।
ਇਹ ਕਿੱਥੋਂ ਆਏ ਹੋ ਤੁਸੀਂ?
ਇਹ ਸੰਗਰੂਰ ਤੋਂ ਲਿਆ ਵੀਰੇ,
ਸੰਗਰੂਰ ਤੋਂ ਆਏ ਹੋਗੇ।
ਪਹਿਲਾਂ ਮਲੇਰਕੋਟਲੇ ਪਹੁੰਚੇ ਆ।
ਫਾਰਮ ਏਜੰਸੀ ਵੀਰੇ ਸੰਗਰੂਰ ਪੈਂਦੀ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ, ਹਜੇ ਟਾਇਰ ਬਦਲਾਉਣੇ ਆ ਵੀਰੇ, ਮੂਹਰਲੇ ਪੁਰਾਣੇ ਕੰਨੇ ਫੋੜ ਵਾਲੇ ਲਵਾਉਣੇ ਆ, ਉਹਨਾਂ ਕੋਲ ਹੀ ਚੱਲੇ ਸੀਗੇ
ਨਹੀਂ ਨਹੀਂ, ਠੀਕ ਹੈ,
ਜਾਂਦੇ ਬਸ ਹੁਣ ਉਹਨਾਂ ਦਾ ਪਲਾ ਕੇ ਫੇਰ ਪਿੰਡ ਜਾਣਾ।
ਜੀ, ਫੇਰ ਪਿੰਡ ਜਾਣਾ।
ਫੇਰ ਪਿੰਡ ਜਾਓਗੇ ਹੈ।
ਹਾਂਜੀ ਹਾਂਜੀ।
ਵਾਹ ਜੀ ਵਾਹ, ਹੱਕ ਦੇ ਕਰਾਂ ਝੋਟਿਆ। ਮੈਂ ਕਿਹਾ ਕਿਆ ਬਾਤ ਆ ਬਾਈ, ਕਹਿੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਵਾਹ ਜੀ ਵਾਹ, ਕਿਆ ਬਾਤ ਹੈ ਭਰਾ। ਮਹਾ ਜਿਉਂਦੇ ਵਸਦੇ ਰਹੋ ਬਾਈ, ਚੱਕ ਦੋ ਕੰਮ ਕਰਾਂ। ਆਏ ਹਾਏ ਹਾਏ, ਕਿਆ ਬਾਤ ਹੈ ਬਾਈ।
ਬਾਈ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ। ਆਹ ਦੇਖ ਲਓ, ਪੁਰਾਣੀ ਸ਼ੋਅ ਦੇ ਵਿੱਚ ਟਰੈਕਟਰ ਹੈ। ਮੈਂ ਸੋਚਿਆ ਵੀ ਕਿਤੇ ਤਿਆਰ ਕਰਵਾਇਆ, ਪਰ ਬਾਈ ਹੁਰੀ ਕਹਿੰਦੇ ਨਵਾਂ ਲਿਆ। ਕੀ ਹਾਲ ਨੇ ਬਾਈ, ਹੋਰ ਠੀਕ ਹੋ?
ਨਵਾਂ ਹੀ ਲਿਆ। ਹਾਂ ਵੀਰੇ, ਬਹੁਤ ਵਧੀਆ।
ਤੇ ਕਿਹੜਾ ਪਿੰਡ ਆ ਵੀਰ ਹੋਰਾਂ ਦਾ?
ਮੋਮਨਾਬਾਦ, ਮੋਮਨਾਬਾਦ।
ਮੋਮਨਾਬਾਦ ਪਿੰਡ ਆ ਜੀ, ਅਹਿਮਦਗੜ੍ਹ ਮੰਡੀ ਕੋਲ ਵੀਰੇ।
ਅੱਛਾ, ਅਹਿਮਦਗੜ੍ਹ ਮੰਡੀ ਕੋਲੇ ਮੋਮਨਬਾਦ ਪਿੰਡ, ਠੀਕ ਆ। ਇਹ ਕਿਵੇਂ ਬਾਈ ਯਾਰ, ਇਹਦਾ ਟਰੈਕਟਰ ਟਰੈਕਟਰ ਬੰਦ ਹੋ ਗਏ ਸੀਗੇ ਹਨਾ? ਕੀ ਸੀਨ ਹੈ ਇਹਦਾ? ਕਿਹੜੀ ਕੰਪਨੀ ਦਾ ਟਰੈਕਟਰ ਹੈ ਇਹ?
ਇਹ ਮੈਸੀ ਆ ਵੀਰੇ, ਟੈਫੇ।
ਮੈਸੀ ਟੈਫੇ।
ਹਾਂ ਜੀ।
ਹਾਂ,
ਪਹਿਲਾਂ ਲੋਕ ਕਹਿੰਦੇ ਹੁੰਦੇ ਬਾਈ ਅਸੀਂ ਵੀ ਮੈਸੀ ਟੈਫੇ ਲਿਆਂਦਾ ਜਾਂ ਮੈਸੀ ਫਰਗੂਸਨ ਲਿਆਂਦਾ ਹਨਾ, ਉਹ ਚੀਜ਼ਾਂ ਆ ਗਈਆਂ ਮੰਨ ਲਾ।
ਹਾਂਜੀ ਹਾਂਜੀ ਹਾਂਜੀ।
ਇਹ ਫੁਲਕਾਰੀ ਫਲਕੂਰੀ ਯਾਰ ਬਾਈ
ਕੋਈ ਨਹੀਂ, ਚੱਕ ਲਓ ਫੁਲਕਾਰੀ, ਚੈੱਕ ਚੱਕ ਕੇ ਲਾ ਲਾਂਗੇ ਆਪਾਂ।
ਫੇਰ ਲਾ ਲਾਂਗੇ ਕੋਈ ਨਾ।
ਫੇਰ ਲਾਣਾ, ਕੋਈ ਕੋਈ ਗੱਲ ਨੀ, ਕੋਈ ਗੱਲ ਨਹੀਂ, ਐਂ ਰਹਿਣ ਦੇ, ਤੁਸੀਂ ਕਿਹੜਾ ਘਰੇ ਲੈ ਕੇ ਜਾਇਓ। ਇਹ ਕਿਵੇਂ ਸ਼ੌਂਕ ਪਿਆ ਬਾਈ ਯਾਰ?
ਬਸ ਦਾਦੇ ਦਾ
ਬਸ ਵੀਰੇ, ਮੇਰੇ ਦਾਦਾ ਜੀ ਨੂੰ ਸ਼ੌਂਕ ਸੀਗਾ ਜੀ, ਉਹ ਰਹੇ ਨਹੀਂ ਵੀਰੇ ਹੁਣ ਜੀ, ਉਹਨਾਂ ਦੀ ਡੈਥ ਹੋ ਗਈ ਜੀ, ਤੇ ਤਾਂ ਕਰਕੇ ਵੀਰੇ ਬਸ ਉਹਨਾਂ ਦੇ ਕਰਕੇ ਹੀ ਲਿਆ ਜੀ।
ਅੱਛਾ ਅੱਛਾ, ਠੀਕ ਹੈ। ਉਹਨਾਂ ਦੇ ਕਰਕੇ,
ਪਹਿਲਾਂ ਵੀਰੇ ਟਰੈਕਟਰ ਸਾਡੇ ਕੋਲ ਸੱਤ ਅੱਠ
ਹਾਂ,
ਛਤਰੀ ਸੁਤਰੀ ਲਵਾ ਕੇ ਵੀਰੇ ਇਹਨੂੰ
ਟਰੈਕਟਰ ਨੇ ਜੀ, ਸਾਰੇ
ਠੀਕ ਹੈ।
ਅੱਠ ਹੈਗੇ ਨੇ ਪਹਿਲਾਂ, ਅੱਠ ਨੇ, ਅੱਜ ਇਹ ਨੌਵਾਂ,
ਸਾਰੇ ਬ੍ਰਾਂਡ ਨੇ ਜੀ ਵੀਰੇ, ਬਸ ਇਹੀ ਨਹੀਂ ਸੀਗਾ ਵੀਰੇ, ਮੈਸੀ ਨਹੀਂ ਸੀਗਾ ਜੀ ਇਕੱਲਾ।
ਇਹੀ ਨਹੀਂ,
ਅੱਜ ਇਹ ਨੌਵਾਂ।
ਇਹ ਨੌਵਾਂ ਟਰੈਕਟਰ ਆ ਜੀ।
ਇਹ ਨੌਵਾਂ ਗਾ, ਠੀਕ ਹੈ।
ਹਾਂ, ਅੱਜ ਇਹ ਨੌਵਾਂ।
ਇਹ ਫਿਰ ਬਾਈ ਸਪੈਸ਼ਲ ਆਰਡਰ ਦੇ ਕੇ ਮੰਗਾਇਆ,
ਹਾਂਜੀ ਹਾਂਜੀ ਵੀਰੇ, ਆਰਡਰ ਤੇ ਆਉਂਦਾ ਜੀ,
ਬਸ ਇਹ ਘਰੇ ਹੀ ਲਾਉਣਾ।
ਘਰ ਹੀ ਲਾਉਣਾਗਾ?
ਘਰੇ ਗੇੜਾ ਲੈਣ ਆਉਂਦਾ।
ਸਵਾ ਸੁਵਾ ਤੇ ਲੈ ਕੇ ਜਾਇਆ ਕਰਾਂਗੇ
ਠੀਕ ਹੈ, ਠੀਕ ਹੈ। ਆਲੇ ਦਾਲਿਓਂ ਬਾਈ ਦਿਖਾ ਦਈਏ ਆਪਾਂ। ਮੈਂ ਕਹਣਾ ਵੀ ਯਾਰ ਜਿਹੜੇ ਕਿਸੇ ਵੀਰਾਂ ਨੇ ਨਾ, ਆਪਾਂ ਕਹਿ ਦਈਏ ਕਈ ਵਾਰ ਜੰਨਾ ਜੁੰਨਾ 'ਚ ਵੀ ਉਹ ਕਰਨਾ ਹਨਾ, ਜਾਂ ਬਾਈ ਹੁਰੀ ਕਹਿੰਦੇ ਸੋਹਾਂ ਸੂਹਾਂ ਤੇ ਲਿਆਇਆ ਕਰਾਂਗੇ ਬਾਈ। ਮੈਂ ਕਹਣਾ ਯਾਰ ਕਿਆ ਬਾਤ ਹੈ ਬਾਈ ਯਾਰ, ਪੂਰਾ ਟੌਪ ਦਾ ਉਹ ਹੈਗਾ।
ਯਾਰ ਵੀਰੇ, ਨਵੇਂ ਵਰਗੇ ਕਿੱਥੋਂ ਬਣ
ਸਹੀ ਗੱਲ ਹੈ, ਨਵਾਂ ਹੀ ਆ ਫੋਰਡ ਯਾਰ, ਇੱਥੋਂ ਪਤਾ ਲੱਗਦਾ ਹੈ।
ਨਵਾਂ ਨਵਾਂ ਹੀ
ਤਾਂ ਹੀ ਮੈਂ ਵੀ ਆਖਿਆ
ਪੁਰਾਣੀ ਸ਼ੋਅ ਚ ਜਮੇ ਹੀ ਪੁਰਾਣੀਆਂ, ਹੁਣ ਨਵੀਂ ਚ ਵੀ ਆਇਆ ਕਹਿੰਦਾ, ਉਹ ਨਹੀਂ ਵੀ ਇਹ ਪੁਰਾਣੀ ਚੀਜ਼ ਆ।
ਅੱਛਾ ਪੁਰਾਣੀ ਜੀ ਹੈਗੀ। ਹਾਂ, ਤਾਂ ਹੀ ਮੈਂ ਆ ਦੇਖ ਕੇ ਆ ਕੇ ਅਸੀਂ ਵੀ ਕਨਫਿਊਜ਼ ਹੋ ਗਿਆ ਉਸੇ 'ਚ। ਮੈਂ ਆਖਿਆ ਯਾਰ ਰੋਕ ਇੱਥੇ ਬਾਈ ਹੋਰਾਂ ਨੂੰ।
ਮੇਰੇ ਤਾਂ ਦੂਏ ਲਵਾਉਣੇ ਨੇ ਮਗਰਿਆੜ, ਮਗਰਿਆੜ ਦੂਏ ਲਵਾਉਣੇ ਨੇ।
ਅਜੇ ਆ ਮਗਰਿਆੜ ਵੀਰੇ ਚੇਂਜ ਕਰਨੇ ਆ, ਇਹ ਰਾਜਸਥਾਨ ਤੋਂ ਮਿਲਦੇ ਆ ਜੀ, ਕੰਨਾਂ ਵਾਲੇ ਜਿਹੜੇ ਆਉਂਦੇ ਨੇ ਉਹ ਲੱਗਣਗੇ ਵੀਰੇ।
ਅੱਛਾ, ਉਹ ਦੂਜੇ ਐ ਟੇਢੇ ਹਾਂ ਹਾਂ ਹਾਂ, ਉਹ ਲਵਾਉਂਗੇ ਹੈ।
ਹਾਂਜੀ ਹਾਂ, ਉਹ ਕੰਪਨੀ ਵੀਰੇ ਦਿੰਦੀ ਆ, ਉਹ ਰਾਜਸਥਾਨ 'ਚ ਬੰਦਾ ਤਿਆਰ ਕਰਦਾ ਸਪੈਸ਼ਲ।
ਠੀਕ ਹੈ,
ਆਉਣਾ ਆਉਣਾ ਪੁੱਤ,
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ।
ਆਉਣੇ ਆਉਣੇ ਆ ਬਸ।
ਤੇ ਇਹ ਬਾਈ ਕਿੰਨਾ ਸਮਾਂ ਪਹਿਲਾਂ ਬੁੱਕ ਕਰਾਇਆ ਸੀਗਾ?
ਇਹ ਵੀਰੇ ਵੀਹ ਦਿਨ ਪਹਿਲਾਂ ਜੀ।
ਵੀਹ ਦਿਨ ਪਹਿਲਾਂ।
ਹਾਂਜੀ
ਬਾਈ ਨੂੰ ਘਰੋਂ ਫੋਨ ਆਈ ਜਾਂਦੇ ਨੇ, ਕਹਿੰਦੇ ਹੋਣਗੇ ਵੀ ਕਿੱਥੇ ਜਾ ਗਏ ਹੈ।
ਹਾਂ ਹਾਂ, ਆ ਜਾਓ ਕਹਿੰਦੇ।
ਹਾਂਜੀ ਹਾਂ ਹਾਂ।
ਠੀਕ, ਸਟਾਰਟ ਕਰਿਓ ਬਾਈ ਮਾੜਾ ਇੱਕ ਵਾਰੀ, ਆਪਾਂ ਦੀ ਸਟਾਰਟਿੰਗ ਵੀ ਦਿਖਾਈਏ ਬਾਈ ਯਾਰ। ਤੇ ਲਓ ਵੀ ਤੁਹਾਨੂੰ ਸਟਾਰਟਿੰਗ ਦਿਖਾਉਣੇ ਆ। ਆਹਾ, ਕਿਆ ਬਾਤ ਹੈ ਮਹਾ ਬਾਈ, ਦੇਖੋ ਯਾਰ ਕਿਆ ਬਾਤ ਹੈ। ਤੇ ਇਧਰ ਆ ਮੀਟਰ ਮੂਟਰ ਆ ਗਿਆ ਹਰਾ ਹਨਾ।
ਹਾਂਜੀ ਹਾਂਜੀ ਵੀਰੇ,
ਠੀਕ ਆ, ਤੁਸੀਂ ਬਾਈ ਮੀਟਰ ਵੀ ਦੇਖ ਸਕਦੇ ਹੋ, ਪੰਦਰਾਂ ਕਿਲੋਮੀਟਰ ਹੀ ਹੈ ਚੱਲਿਆ ਹੋਇਆ ਹਨਾ।
ਆ ਤਾਂ ਲੈ ਕੇ ਜਾਂਦਾ ਯਾਰ।
ਇਹ ਕਿੱਥੋਂ ਆਏ ਹੋ ਤੁਸੀਂ?
ਇਹ ਸੰਗਰੂਰ ਤੋਂ ਲਿਆ ਵੀਰੇ,
ਸੰਗਰੂਰ ਤੋਂ ਆਏ ਹੋਗੇ।
ਪਹਿਲਾਂ ਮਲੇਰਕੋਟਲੇ ਪਹੁੰਚੇ ਆ।
ਸਾਨੂੰ ਏਜੰਸੀ ਏਜੰਸੀ ਵੀਰੇ ਸੰਗਰੂਰ ਪੈਂਦੀ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ,
ਹਜੇ ਟਾਇਰ ਬਦਲਾਉਣੇ ਆ ਵੀਰੇ, ਮੂਹਰਲੇ ਪੁਰਾਣੇ ਕੰਨੇ ਫੋੜ ਵਾਲੇ ਲਵਾਉਣੇ ਆ, ਉਹਨਾਂ ਕੋਲ ਹੀ ਦਿੰਦੇ ਸੀਗੇ
ਠੀਕ ਹੈ,
ਜਾਂਦੇ ਬਸ ਹੁਣ ਉਹਨਾਂ ਦਾ ਪਲਾ ਕੇ ਫੇਰ ਪਿੰਡ ਜਾਣਾ,
ਜੀ।
ਫੇਰ ਪਿੰਡ ਜਾਓਗੇ ਹੈ।
ਫੇਰ ਪਿੰਡ ਜਾਣਾ। ਹਾਂਜੀ ਹਾਂਜੀ।
ਵਾਹ ਜੀ ਵਾਹ, ਹੱਕ ਦੇ ਕਰਾਂ ਝੋਟਿਆ। ਮੈਂ ਕਿਹਾ ਕਿਆ ਬਾਤ ਆ ਬਾਈ, ਕਹਿੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਵਾਹ ਜੀ ਵਾਹ, ਕਿਆ ਬਾਤ ਹੈ ਭਰਾ। ਮੈਂ ਕਿਹਾ ਜਿਉਂਦੇ ਵਸਦੇ ਰਹੋ ਬਾਈ, ਚੱਕ ਦੋ ਕੰਮ ਕਰਾਂ। ਆਏ ਹਾਏ ਹਾਏ, ਕਿਆ ਬਾਤ ਹੈ ਬਾਈ। ਬਾਈ ਕਹਿੰਦੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਹਨਾ। ਆਹ ਦੇਖ ਲਓ, ਪੁਰਾਣੀ ਸ਼ੋਅ ਦੇ ਵਿੱਚ ਟਰੈਕਟਰ ਹੈ। ਮੈਂ ਸੋਚਿਆ ਵੀ ਕਿਤੇ ਤਿਆਰ ਕਰਵਾਇਆ, ਪਰ ਬਾਈ ਹੁਰੀ ਕਹਿੰਦੇ ਨਵਾਂ ਲਿਆ। ਕੀ ਹਾਲ ਨੇ ਬਾਈ, ਹੋਰ ਠੀਕ ਹੋ?
ਨਵਾਂ ਹੀ ਲਿਆ। ਹਾਂ ਵੀਰੇ, ਬਹੁਤ ਵਧੀਆ।
ਤੇ ਕਿਹੜਾ ਪਿੰਡ ਆ ਵੀਰ ਹੋਰਾਂ ਦਾ?
ਮੋਮਨਾਬਾਦ, ਮੋਮਨਾਬਾਦ।
ਮੋਮਨਾਬਾਦ ਪਿੰਡ ਆ ਜੀ, ਅਹਿਮਦਗੜ੍ਹ ਮੰਡੀ ਕੋਲ ਵੀਰੇ।
ਅੱਛਾ, ਅਹਿਮਦਗੜ੍ਹ ਮੰਡੀ ਕੋਲੇ ਮੋਮਨਾਬਾਦ ਪਿੰਡ, ਠੀਕ ਆ। ਇਹ ਕਿਵੇਂ ਬਾਈ ਯਾਰ, ਇਹਦਾ ਟਰੈਕਟਰ ਟਰੂਕਟਰ ਬੰਦ ਹੋ ਗਏ ਸੀਗੇ ਹਨਾ, ਕੀ ਸੀਨ ਹੈ ਇਹਦਾ? ਕਿਹੜੀ ਕੰਪਨੀ ਦਾ ਟਰੈਕਟਰ ਇਹ?
ਇਹ ਮੈਸੀ ਆ ਵੀਰੇ, ਟੈਫੇ।
ਮੈਸੀ ਟੈਫੇ।
ਹਾਂ ਜੀ।
ਹਾਂ,
ਪਹਿਲਾਂ ਲੋਕ ਕਹਿੰਦੇ ਹੁੰਦੇ ਬਾਈ ਅਸੀਂ ਵੀ ਮੈਸੀ ਟੈਫੇ ਲਿਆਂਦਾ ਜਾਂ ਮੈਸੀ ਫਰਗੂਸਨ ਲਿਆਂਦਾ ਹਨਾ, ਉਹ ਚੀਜ਼ਾਂ ਆ ਗਈਆਂ ਮੰਨ ਲਾ।
ਹਾਂਜੀ ਹਾਂਜੀ ਹਾਂਜੀ।
ਇਹ ਫੁਲਕਾਰੀ ਫਲਕੂਰੀ ਯਾਰ ਬਾਈ
ਵੀਰੇ ਕੋਈ ਨਹੀਂ, ਚੱਕ ਲਓ ਫੁਲਕਾਰੀ, ਚੈੱਕ ਚੱਕ ਕੇ ਲਾ ਲਾਂਗੇ।
ਫੇਰ ਲਾ ਲਾਂਗੇ ਕੋਈ ਨਾ।
ਫੇਰ ਲਾਣਾ, ਕੋਈ ਕੋਈ ਗੱਲ ਨੀ, ਕੋਈ ਗੱਲ ਨਹੀਂ, ਐਂ ਰਹਿਣ ਦੇ, ਤੁਸੀਂ ਕਿਹੜਾ ਘਰੇ ਲੈ ਕੇ ਜਾਇਓ। ਇਹ ਕਿਵੇਂ ਸ਼ੌਂਕ ਪਿਆ ਬਾਈ ਯਾਰ?
ਬਸ ਦਾਦੇ ਦਾ
ਬਸ ਵੀਰੇ ਮੇਰੇ ਦਾਦਾ ਜੀ ਨੂੰ ਸ਼ੌਂਕ ਸੀਗਾ ਜੀ, ਉਹ ਰਹੇ ਨਹੀਂ ਵੀਰੇ ਹੁਣ ਜੀ, ਉਹਨਾਂ ਦੀ ਡੈਥ ਹੋ ਗਈ ਜੀ, ਤੇ ਤਾਂ ਕਰਕੇ ਵੀਰੇ ਬਸ ਉਹਨਾਂ ਦੇ ਕਰਕੇ ਹੀ ਲਿਆ ਜੀ।
ਅੱਛਾ ਅੱਛਾ, ਠੀਕ ਹੈ। ਉਹਨਾਂ ਦੇ ਕਰਕੇ,
ਪਹਿਲਾਂ ਵੀਰੇ ਟਰੈਕਟਰ ਸਾਡੇ ਕੋਲ ਸੱਤ ਅੱਠ
ਹਾਂ,
ਛਤਰੀ ਸੁਤਰੀ ਲਵਾ ਕੇ ਵੀਰੇ ਇਹਨੂੰ
ਟਰੈਕਟਰ ਨੇ ਜੀ, ਸਾਰੇ
ਠੀਕ ਹੈ।
ਅੱਠ ਹੈਗੇ ਨੇ ਪਹਿਲਾਂ, ਅੱਠ ਨੇ, ਅੱਜ ਇਹ ਨੌਵਾਂ,
ਸਾਰੇ ਬ੍ਰਾਂਡ ਨੇ ਜੀ ਵੀਰੇ, ਬਸ ਇਹੀ ਨਹੀਂ ਸੀਗਾ ਵੀਰੇ, ਮੈਸੀ ਨਹੀਂ ਸੀਗਾ ਜੀ ਇਕੱਲਾ।
ਇਹੀ ਨਹੀਂ,
ਅੱਜ ਇਹ ਨੌਵਾਂ,
ਇਹ ਨੌਵਾਂ ਟਰੈਕਟਰ ਆ ਜੀ।
ਇਹ ਨੌਵਾਂ ਗਾ, ਠੀਕ ਹੈ।
ਹਾਂ, ਅੱਜ ਇਹ ਨੌਵਾਂ।
ਇਹ ਫਿਰ ਬਾਈ ਸਪੈਸ਼ਲ ਆਰਡਰ ਦੇ ਕੇ ਮੰਗਾਇਆ,
ਹਾਂਜੀ ਹਾਂਜੀ ਵੀਰੇ, ਆਰਡਰ ਤੇ ਆਉਂਦਾ ਜੀ,
ਬਸ ਇਹ ਘਰੇ ਹੀ ਲਾਉਣਾ।
ਘਰੇ ਹੀ ਲਾਉਣਾਗਾ?
ਘਰੇ ਗੇੜਾ ਲੈਣ ਆਉਂਦਾ
ਸਵਾ ਸੁਵਾ ਤੇ ਲੈ ਕੇ ਜਾਇਆ ਕਰਾਂਗੇ
ਠੀਕ ਹੈ, ਠੀਕ ਹੈ। ਆਲੇ ਦਾਲਿਓਂ ਬਾਈ ਦਿਖਾ ਦਈਏ ਆਪਾਂ। ਮੈਂ ਕਹਣਾ ਵੀ ਯਾਰ ਜਿਹੜੇ ਕਿਸੇ ਵੀਰਾਂ ਨੇ ਨਾ, ਆਪਾਂ ਕਹੀਏ ਕਈ ਵਾਰ ਜੰਨਾ ਜੁੰਨਾ 'ਚ ਵੀ ਉਹ ਕਰਨਾ ਹਨਾ, ਜਾਂ ਬਾਈ ਹੁਰੀ ਕਹਿੰਦੇ ਸੂਹਾਂ ਸੂਹਾਂ ਤੇ ਲਿਜਾਇਆ ਕਰਾਂਗੇ ਬਾਈ। ਮੈਂ ਕਹਣਾ ਯਾਰ ਕਿਆ ਬਾਤ ਹੈ ਬਾਈ ਯਾਰ, ਪੂਰਾ ਟੌਪ ਦਾ ਉਹ ਹੈਗਾ, ਸਹੀ ਗੱਲ ਹੈ।
ਤਿਆਰ ਵੀਰੇ, ਨਵੇਂ ਵਰਗੇ ਕਿੱਥੋਂ ਕਰ
ਨਵਾਂ ਨਵਾਂ ਹੀ ਜਮਾਂ।
ਨਵਾਂ ਹੀ ਆ ਫੋਰਡ ਯਾਰ, ਇੱਥੋਂ ਪਤਾ ਲੱਗਦਾ ਹੈ, ਤਾਂ ਹੀ ਮੈਂ ਵੀ ਆਖਿਆ।
ਪੁਰਾਣੀ ਚ ਉਹ ਤਾਂ ਜਮੇ ਹੀ ਪੁਰਾਣੀ ਆ, ਹੁਣ ਨਵੀਂ ਚ ਵੀ ਆਇਆ ਕਹਿੰਦਾ, ਉਹ ਨਹੀਂ ਵੀ ਇਹ ਪੁਰਾਣੀ ਚੀਜ਼ ਆ।
ਅੱਛਾ, ਪੁਰਾਣੀ ਜੀ ਹੈਗੀ, ਹਾਂ, ਤਾਂ ਹੀ ਮੈਂ ਆ ਦੇਖ ਕੇ ਆ ਕੇ ਅਸੀਂ ਵੀ ਕਨਫਿਊਜ਼ ਹੋ ਗਿਆ ਉਸੇ 'ਚ। ਮੈਂ ਆਖਿਆ ਯਾਰ ਰੋਕ ਇੱਥੇ ਬਾਈ ਹੋਰਾਂ ਨੂੰ।
ਮੇਰੇ ਤਾਂ ਇਹ ਦੂਏ ਲਵਾਉਣੇ ਨੇ ਮਗਰਿਆੜ, ਮਗਰਿਆੜ ਦੂਏ ਲਵਾਉਣੇ ਨੇ।
ਅਜੇ ਆ ਮਗਰਿਆੜ ਵੀਰੇ ਚੇਂਜ ਕਰਨੇ ਆ, ਇਹ ਰਾਜਸਥਾਨ ਤੋਂ ਮਿਲਦੇ ਆ ਜੀ, ਕੰਨਾਂ ਵਾਲੇ ਜਿਹੜੇ ਆਉਂਦੇ ਨੇ ਉਹ ਲੱਗਣਗੇ ਵੀਰੇ।
ਅੱਛਾ, ਉਹ ਦੂਜੇ ਐ ਟੇਢੇ ਦੇ, ਹਾਂ ਹਾਂ ਹਾਂ, ਉਹ ਲਵਾਉਂਗੇ ਹੈ।
ਹਾਂਜੀ ਹਾਂ, ਉਹ ਕੰਪਨੀ ਵੀਰੇ ਦਿੰਦੀ ਆ, ਉਹ ਰਾਜਸਥਾਨ 'ਚ ਬੰਦਾ ਤਿਆਰ ਕਰਦਾ ਸਪੈਸ਼ਲ।
ਠੀਕ ਹੈ,
ਆਉਣਾ ਆਉਣਾ ਪੁੱਤ,
ਹਾਂਜੀ,
ਠੀਕ ਹੈ, ਠੀਕ ਹੈ, ਠੀਕ ਹੈ।
ਆਉਣੇ ਆਉਣੇ ਬਸ ਆਉਣੇ।
ਤੇ ਇਹ ਬਾਈ ਕਿੰਨਾ ਸਮਾਂ ਪਹਿਲਾਂ ਬੁੱਕ ਕਰਾਇਆ ਸੀਗਾ?
ਇਹ ਵੀਰੇ ਵੀਹ ਦਿਨ ਪਹਿਲਾਂ ਜੀ।
ਵੀਹ ਦਿਨ ਪਹਿਲਾਂ।
ਹਾਂਜੀ
ਬਾਈ ਨੂੰ ਘਰੋਂ ਫੋਨ ਆਈ ਇਹਨਾਂ ਨੇ, ਕਹਿੰਦੇ ਹੋਣਗੇ ਵੀ ਕਿੱਥੇ ਜਾ ਗਏ ਹੈ।
ਹਾਂ ਹਾਂ, ਆ ਜਾਓ ਕਹਿੰਦੇ।
ਹਾਂਜੀ ਹਾਂ ਹਾਂ
ਠੀਕ, ਸਟਾਰਟ ਕਰਿਓ ਬਾਈ ਮਾੜਾ ਇੱਕ ਵਾਰੀ, ਆਪਾਂ ਦੀ ਸਟਾਰਟਿੰਗ ਵੀ ਦਿਖਾਈਏ ਬਾਈ ਯਾਰ। ਤੇ ਲਓ ਵੀ ਤੁਹਾਨੂੰ ਸਟਾਰਟਿੰਗ ਦਿਖਾਉਣੇ ਆ। ਆਹਾ, ਕਿਆ ਬਾਤ ਹੈ ਮਹਾ ਬਾਈ, ਦੇਖੋ ਯਾਰ ਕਿਆ ਬਾਤ ਹੈ। ਤੇ ਇਧਰ ਆ ਮੀਟਰ ਮੂਟਰ ਆ ਗਿਆ ਹਰਾ ਹਨਾ।
ਹਾਂਜੀ ਹਾਂਜੀ ਵੀਰੇ,
ਠੀਕ ਆ, ਤੁਸੀਂ ਬਾਈ ਮੀਟਰ ਵੀ ਦੇਖ ਸਕਦੇ ਹੋ, ਪੰਦਰਾਂ ਕਿਲੋਮੀਟਰ ਹੀ ਇਹ ਚੱਲਿਆ ਹੋਇਆ ਹਨਾ।
ਉਹ ਤਾਂ ਲੈ ਕੇ ਜਾਂਦਾ ਯਾਰ।
ਇਹ ਕਿੱਥੋਂ ਆਏ ਹੋ ਤੁਸੀਂ?
ਇਹ ਸੰਗਰੂਰ ਤੋਂ ਲਿਆ ਵੀਰੇ,
ਸੰਗਰੂਰ ਤੋਂ ਆਏ ਹੋਗੇ।
ਪਹਿਲਾਂ ਮਲੇਰਕੋਟਲੇ ਪਹੁੰਚੇ ਆ।
ਫਾਰਮ ਏਜੰਸੀ ਵੀਰੇ ਸੰਗਰੂਰ ਪੈਂਦੀ ਆ ਜੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ ਹਾਂਜੀ।
ਨਹੀਂ ਨਹੀਂ,
ਹਜੇ ਟਾਇਰ ਬਦਲਾਉਣੇ ਆ ਵੀਰੇ, ਮੂਹਰਲੇ ਪੁਰਾਣੇ ਕੰਨੇ ਵਾਲੇ ਫੋੜ ਵਾਲੇ ਲਵਾਉਣੇ ਆ, ਉਹਨਾਂ ਕੋਲ ਹੀ ਚੱਲੇ ਸੀਗੇ
ਠੀਕ ਹੈ,
ਜਾਂਦੇ ਬਸ ਹੁਣ ਉਹਨਾਂ ਦਾ ਪਲਾ ਕੇ ਫੇਰ ਪਿੰਡ ਜਾਣਾ।
ਜੀ।
ਫੇਰ ਪਿੰਡ ਜਾਓਗੇ ਹੈ।
ਫੇਰ ਪਿੰਡ ਜਾਣਾ। ਹਾਂਜੀ ਹਾਂਜੀ।
ਵਾਹ ਜੀ ਵਾਹ, ਹੱਕ ਦੇ ਕਰਾਂ ਝੋਟਿਆ। ਮੈਂ ਕਿਹਾ ਕਿਆ ਬਾਤ ਆ ਬਾਈ, ਕਹਿੰਦਾ ਸ਼ੌਂਕ ਦਾ ਕੋਈ ਮੁੱਲ ਨਹੀਂ ਹੈਗਾ। ਵਾਹ ਜੀ ਵਾਹ, ਕਿਆ ਬਾਤ ਹੈ ਭਰਾ। ਮੈਂ ਕਿਹਾ ਜਿਉਂਦੇ ਵਸਦੇ ਰਹੋ ਬਾਈ, ਚੱਕ ਦੋ ਕੰਮ ਕਰਾਂ। ਆਏ ਹਾਏ ਹਾਏ, ਕਿਆ ਬਾਤ ਹੈ ਬਾਈ।